ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਘਿਨਾਉਣੀ ਹਰਕਤ ਆ ਬੀਜੇਪੀ ਸਰਕਾਰ ਸੈਂਟਰ ਵੱਲੋਂ ਤੇ ਹਰਿਆਣਾ ਸਰਕਾਰ ਵੱਲੋਂ ਅਤੇ ਪੰਜਾਬ ਸਰਕਾਰ ਵੱਲੋਂ ਕਿ ਜਿਹੜਾ ਸਾਡਾ ਸ਼ੰਭੂ ਮੋਰਚਾ ਚੱਲ ਰਿਹਾ ਔਰ ਉੱਥੇ ਦੋਨਾਂ ਫੋਰਮਾਂ ਵੱਲੋਂ ਰੱਖਿਆ ਗਿਆ ਕਿ 101 ਦੇ ਕਰੀਬ ਜਿਹੜੇ ਸਾਥੀ ਸਾਡੇ ਨੌਜਵਾਨ ਜਿਹੜੇ ਆ, ਉਹ ਦਿੱਲੀ ਨੂੰ ਨਿਹੱਥੇ ਜਿਹੜੇ ਆ ਕੂਚ ਕਰਨਗੇ, ਜਿਹਦੇ ਵਿੱਚ ਪਰਸੋਂ ਵੀ ਵੱਡੇ ਪੱਧਰ ਤੇ ਕਿਸਾਨਾਂ ਤੇ ਤਸ਼ੱਦਦ ਕੀਤਾ ਗਿਆ ਅਤੇ ਜਿਹੜਾ ਮੀਡੀਆ ਵਾ ਸਾਡਾ, ਸਾਡੀ ਪ੍ਰੈਸ ਆ ਜਿਹੜੀ ਦੇਸ਼ ਦੀ ਪ੍ਰੈਸ ਆ, ਉਹ ਇੱਕ ਚੌਥਾ ਥੰਮ੍ਹ ਆ ਔਰ ਪੂਰੇ ਦੇਸ਼ ਦੀ ਗੱਲਬਾਤ ਜਿਹੜੀ ਆ ਪੂਰੇ ਸੰਸਾਰ ਲੈਵਲ ਤੇ ਲੈ ਕੇ ਜਾਂਦੀ ਆ। ਔਰ ਜਿਹਦੇ ਵਿੱਚ ਵੱਡੀ ਘਿਨਾਉਣੀ ਹਰਕਤ ਕੀਤੀ ਆ ਕਿ ਜਿਹੜਾ ਪ੍ਰੈਸ ਸਾਡੀ ਜਿਹੜੀ ਆ, ਸਾਡਾ ਮੀਡੀਆ ਚੌਥਾ ਥੰਮ੍ਹ ਆ ਸੰਸਾਰ ਦਾ, ਉਹਨੂੰ ਇਹ ਕਹਿ ਦਿੱਤਾ ਗਿਆ ਕਿ 2 ਕਿਲੋਮੀਟਰ, 1.5 ਕਿਲੋਮੀਟਰ ਦੇ ਨਜ਼ਦੀਕ ਤੱਕ ਪ੍ਰੈਸ ਨੂੰ ਨਹੀਂ ਆਉਣ ਦਿੱਤਾ ਜਾਊਗਾ। ਭਾਵ ਕਿ ਇਹ ਸਾਹਮਣੇ ਆ ਚੁੱਕਾ ਕਿ ਵੱਡੇ ਪੱਧਰ ਤੇ ਇੱਕ ਔਰੰਗਜ਼ੇਬ ਵਾਲਾ ਤਸ਼ੱਦਦ ਕੀਤਾ ਜਾਵੇ ਤੇ ਜਿਹੜੀ ਪ੍ਰੈਸ ਆ ਉਹ ਇਹਨੂੰ ਪੇਸ਼ ਨਾ ਕਰ ਸਕੇ। ਔਰ ਪ੍ਰੈਸ ਜਿਹੜੀ ਆ ਉਹ ਸਭ ਜਨਤਕ ਲੋਕਾਂ ਦੀ ਅਤੇ ਹਰ ਇੱਕ ਅਧਿਕਾਰੀ ਦਾ ਚੌਥਾ ਥੰਮ੍ਹ ਆ ਔਰ ਉਹਨੂੰ ਪਿੱਛੇ ਹਟਾਉਣ ਦਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਡੇ ਪੱਧਰ ਤੇ ਨਿਖੇਧੀ ਕਰਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਰਕਾਰ ਨੂੰ ਮੂੰਹ ਦੀ ਖਾਣੀ ਪਊਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।